ਤੇ ਕਹਿਣਾ ਤੁਹਾਡੇ ਘਰ ਆਇਆ।
ਕੁਛ ਨਹੀਂ ਬਈ, ਬੀ ਐਸ ਐਸ ਆ ਦਸ ਗੋਲੀਆਂ ਵਾਲੀ।
ਉਧਰ ਹੀ ਚੱਲਦੇ ਆ, ਉਧਰ ਹੀ ਚੱਲਦੇ ਆ, ਉੱਤਰ ਕੇ ਕੋਈ ਨਹੀਂ, ਆਪਾਂ ਉਧਰ ਹੀ ਚੱਲਦੇ ਆ। ਕੌਣ ਤੇ ਕਰਾਂ ਦੋ ਡਾਲਰ ਹੀ ਆ ਕੋਲੇ।
ਉਹ ਤਾਂ ਜਮਾਂ ਹੀ ਬਾਹਲੀ ਬਰੀਕ ਕੀਤੀ ਯਾਰ ਤੁਸੀਂ।
ਉਹ ਇਸ ਦੀ ਰੋਟੀ ਖਾਣ ਦੀ ਵੇਟ ਕਰਦੇ ਆ, ਬਰੀਕ ਤੋਂ ਸਾਡੇ ਕੋਲ ਦਸ ਬੰਦੇ ਮੂਹਰੇ ਲੈ ਲਿਆ ਕੇ ਖੜਨ ਦੇ।
ਉਹ ਰੋਟੀ ਖਾਣ ਦੀ ਕਿਉਂ, ਮੈਨੂੰ ਐ ਸੀ ਤੁਹਾਡੀ ਗੇਮ ਤਾਂ ਦੇਖਦਾ ਮੈਂ ਭੈਣ ਜਿਵੇਂ ਵੀਡੀਓ ਨਹੀਂ ਦੇਖਦੇ ਹੁੰਦੇ ਸੀ।
ਵੀ ਕੋਈ ਮਰ ਜਾਂਦਾ, ਤੂੰ ਮਰ ਜਾਣਾ ਥੱਕ ਕੇ ਕੋਠੇ ਛਾਲ ਮਾਰ, ਦੋ ਵਾਰੀ ਮਰ ਜਾਏਗਾ।
ਮੈਂ ਤੁਹਾਨੂੰ ਦੇਖੂ ਕਿ ਕੰਧਾਂ 'ਚ ਵੱਜਦਿਆਂ ਨੂੰ ਲੁੱਟ ਕਰਦੇ ਨੂੰ ਦੇਖੂ।
ਇਹ ਵੀ ਗੱਲ ਹੈ। Point to be noted my lord.
ਚਲੋ ਯਾਰ ਕਿਤੇ ਫਾਈਟ ਵਾਲੇ ਥਾਂ ਤੇ ਚਲੋ।
ਚੱਲਦੇ ਆ। ਡੀਬੀਐਸ ਲੈ ਲਈ ਮੇਰੇ ਤੋਂ ਫਿਰ।
ਇੱਕ ਮਿੰਟ, ਇੱਕ ਚੀਜ਼ ਕਰਕੇ ਦਿਖਾਵਾਂ। ਇੱਥੇ ਬੈਠੇ ਰਹੋ ਚੰਗਾ।
ਨਹੀਂ ਨਹੀਂ ਨਹੀਂ, ਰਹਿਣ ਦੇ।
ਇੱਕ ਨੰਬਰ।
ਉਹ ਇੱਥੇ ਬੰਦਾ ਵੱਡੀ ਬਿਲਡਿੰਗ ਚ ਆਉਂਗੇ ਕੋਈ ਨਾ?
Watch out!
ਆਉਂਦਾ ਬਾਬਾ।
ਐ ਨਹੀਂ ਪਤਾ ਬੋਟ ਹੈ ਕਿ ਬੋਟੜ ਹੈ।
ਬਸ ਤੂੰ ਐ ਨਹੀਂ ਡਰਦੇ, ਤੂੰ ਸਰੋਪੇ ਹੁਣ ਲੈ ਰਿਹਾ, ਅਸੀਂ ਚਾਰ ਸਾਲ ਪਹਿਲਾਂ ਲੈ ਤੇ।
ਪਤਾ ਨਹੀਂ, ਮੇਰੇ ਆਸੇ ਪਾਸੇ ਫੁੱਟ ਸਟੈਪ ਆ ਰਹੇ ਆ। ਤਾਂ ਹਾਂ ਚੱਲ ਫਿਰ ਆ ਗਿਆ, ਚੱਲ ਚੱਲ ਚੱਲ, ਆ ਗਿਆ ਆ ਗਿਆ, ਚੱਲ ਚੱਲਦੇ ਆ, ਚੱਲਦੇ ਆ, ਚੱਲਦੇ ਆ, ਚੱਲ।
ਬਈ ਰੀਅਲ ਬੰਦਾ ਮੇਰੇ ਕੋਲੇ ਆਉਂਗੇ ਇੱਕ।
ਤੇਰੇ ਕੋਲ ਤਾਂ ਨਹੀਂ ਹੁੰਦੇ, ਆਇਆ ਹੜ ਲੈ।
ਮੈਨੂੰ ਦੇਖ।
ਉਹ ਰੀਲੋਡ ਪਰ ਨਾ ਡੇਢ ਸੌ ਵਾਲੀ ਕਰ ਲਈ ਉਹਨੇ। ਮੈਂ ਉਹਦਾ ਨੀ ਚੱਕੀਆਂ ਸੀ ਸਾਲਿਆ, ਰੀਅਲ ਬੰਦਾ ਸੀ, ਡੇਢ ਸੌ ਵਾਲੀ ਰੀਲੋਡ ਕਰ ਲਈ ਸਾਲੇ ਨੇ।
ਮੈਂ ਕਿੱਧਰ ਜਾਵਾਂ,
ਮਾਰਤਾ ਤਾਂ ਮਾਰ।
ਕਿੱਧਰ ਜਾਵਾਂ ਮੈਂ?
ਤਾਂ ਮੈਂ ਵੀ ਖੇਡਦਾ, ਮੈਨੂੰ ਉਹ ਬਾਈਜ਼ਨ ਦੇ ਦੇ ਬਸ, ਬਾਈਜ਼ਨ ਉਹ ਤੂੰ ਚੱਕ ਲਈ, ਕੁਛ ਤਾਂ ਦੇ ਦੇ। ਹਾਂ ਬਾਈਜ਼ਨ ਦੇ ਦੇ।
ਬਈ ਮੈਨੂੰ ਭੁੱਲ ਹੀ ਗਏ।
ਤੂੰ ਯਾਦ ਵੀ ਕਰਦਾ ਸੀ।
ਤੂੰ ਤਾਂ ਸਰੋਪੇ ਲੈਣ ਵਾਸਤੇ ਆ ਇਕੱਲਾ।
ਉੱਡਣ ਵਾਲਾ ਮਿਲਿਆ ਦੱਸਿਓ। ਹੋਰ ਬੋਲ।
ਉੱਡਣ ਵਾਲਾ ਤੂੰ ਪਹਿਲਾਂ ਕਿੱਥੋਂ ਮਿਲਦੇ ਆਪਾਂ ਨੂੰ? ਕੀ ਕਹਿਣ ਡਿਆ?
ਬੰਦਾ ਆਈ ਜਾਂਦਾ ਪਹਾੜੀ ਤੋਂ ਇਧਰੋਂ
ਛੱਡ
Watch out!
ਆ।
ਲੈ, ਬੰਦੇ ਹੋਰ ਆ ਇੱਥੇ।
ਅਹ, ਆ ਗਏ ਬੰਦੇ ਹੋਰ ਆ ਗਏ ਨੇ।
ਹਾਂ ਇਧਰੋਂ ਮੋਟਰਸਾਈਕਲ ਤੇ ਦੱਸ ਗਿਆ ਮੈਨੂੰ, ਆ ਵੀ ਉੱਡ ਕੇ ਆਈ ਜਾਂਦਾ।
ਇੱਕ ਤੁਰਿਆ ਵੀ ਆਉਂਦਾ।
ਇੰਨਾ ਕੋਈ ਡਰਦਾ ਬੰਕੂ ਏ, ਸਾਹ ਹੀ ਚੜਾ ਲੈਂਦਾ।
ਆਪਣੀ ਬਿਲਡਿੰਗ ਦੇ ਥੱਲੇ ਆ ਗਿਆ, ਛੱਡ ਲੈ ਕੋਈ ਹਨਾ।
ਹਾਂ।
ਉਹ ਤਾਂ ਚੜ ਕੇ, ਤਾਂ ਚੜ ਕੇ, ਚੱਲ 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 ਚੱਲ, ਮਗਰ ਹੀ ਚੱਲ ਤੇ।
ਬੰਕੂ ਇੰਨਾ ਸਾਹ ਕੋਈ ਚੜਾਉਂਦਾ ਹੁੰਦਾ ਪਿੱਛੇ।
Very good.
ਨਹੀਂ ਯਾਰ, ਉਹ ਨਾ ਸੁਣਦੇ ਨਹੀਂ ਇੱਕ। ਪਰ ਉਹ ਘੋੜਾ ਵੀ ਆਇਆ ਇੱਧਰ ਨੂੰ।
ਕਾਰ ਹੀ ਦੇ ਦੋ ਕੋਈ ਮੈਨੂੰ।
ਘੋੜਾ ਵੀ ਆਇਆ ਯਾਰ।
ਘੋੜਾ ਵੀ ਆਊਗਾ।
ਉਹ ਫਿਰਦੇ, ਉਹ ਫਿਰਦੇ, ਉਹ ਯਾਰ ਦੇਖ ਲਓ ਭੈਣ ਯਾਰ।
ਮਾਰਕ ਕਰ।
ਪਿਛਲੇ ਘਰੇ।
Watch out!
ਯਾਰ ਪਿਛਲੇ ਉਹੀ ਤਾਂ ਕਹੀ ਨਾ ਆਪਣੇ।
ਠੀਕ ਹੈ ਠੀਕ ਹੈ, ਹੈਗੇ ਨਾ ਪੱਕੇ ਚ ਹੁਣ?
ਉਹ ਯਾਰ ਮੇਰੇ ਗੋਲੀਆਂ ਪਈਆਂ, ਹੋਰ ਉਹ ਕੌਣ ਮਰ ਗਿਆ?
ਮੈਂ ਵੜ ਗਿਆ ਫਿਰ ਉਹ ਚ, ਆ ਜਾਓ।
ਹੂੰ ਇਹ ਚ ਨਹੀਂ, ਅਗਲੇ ਚ ਆ।
ਇਹ ਘੂਸੂ ਦੇਣ।
ਇਹ ਚ ਅਗਲੇ ਚ ਆ, ਇਹਦੇ ਚ।
ਹੋਰ ਕਿਹੜੇ ਚ ਮਾਰਕ ਕਰ।
ਆ ਜਾਓ ਨਾਲ, ਉੱਤੇ ਆਓ ਪਹਿਲਾਂ।
ਮਾਰਕ ਤਾਂ ਕਰਦੇ, ਫੇਰ ਹੀ ਆਵਾਂਗੇ ਭਰਾਵਾ।
ਉਹ ਭਰਾਵਾ ਆ ਰਿਹਾ।
Watch out!
ਇੱਥੇ ਇਹ ਚ ਉਹ ਫਿਰਦਾ, ਉਹ ਬੈਠਾ।
ਚੱਲ ਆ ਗਏ। ਆ ਜਾਓ, ਮੈਂ ਵੜ ਗਿਆ ਇਹ ਚ ਫਿਰ। ਆ ਜਾ, ਛੱਡ ਲੈ।
ਇਸ ਫਲੋਰ ਤੇ ਐਸ ਤੇ ਐਸ ਤੇ ਭੈਣ ਚੋ।
Help!
ਓਏ, ਇੱਕ ਹੋਰ ਆ, ਮਾਰਤਾ ਆਗੜੂ ਮਾਰਤਾ ਕੋਈ।
Help!
ਓਏ ਯਾਰ, ਰੀਕੋਲ ਨੱਪੀ ਆ, ਦਬ ਦਬਾ ਦਬ ਕਰਨੇ ਰੀਕੋਲ ਨੱਪੀ।
ਓ ਯਾਰ।
Don't give up.
ਯਾਰ, ਰੀਕੋਲ ਨੱਪ ਦੇ ਛੇਤੀ।
Your teammates can still recall you.
ਓ ਯਾਰ।
ਉਹ ਪਤਾ ਹੀ ਨਹੀਂ ਲੱਗਿਆ ਕਿੱਥੇ ਸੀਗਾ ਭੈਣ ਚੋ ਯਾਰ, ਨਾ ਇਹ ਬੋਲਿਆ ਮੌਕੇ ਤੇ, ਪਹਿਲਾਂ ਤਾਂ ਬੋਲੀ ਗਿਆ ਇਹ। ਉਸੇ ਤੇ ਚੱਲਾਂਗੇ, ਉਸੇ ਤੇ ਚੱਲਾਂਗੇ, ਚੰਗਾ ਸਿੱਧਾ ਓਏ।
ਮੈਂ ਪੰਪ ਵਾਲੀ ਮਾਰੀ ਜਾਵਾਂ ਕੰਧ ਤੇ।
ਓਏ ਫਿਨਿਸ਼ ਕਰਤਾ ਸੀ ਕਿ ਨਹੀਂ ਉਹ?
ਓਏ, ਉਸੇ ਤੇ ਚੱਲਾਂਗੇ।
I'm recalling a teammate.
ਦੂਜੇ ਦਾ ਕਰਤੇ C.
ਬਾਕੀ ਇੱਥੇ ਇੱਥੇ ਉਤਰੋ, ਰੀਕਾਲ ਤੇ ਆਊਗਾ ਉਹ, Recall ਤੇ ਆਊਗਾ।
Defend the mark. Thanks.
ਹਾਂ ਹਾਂ,
ਉਧਰ ਨਾ ਜਾਇਓ।
Defend the mark.
ਆ ਜਾਓ, ਉਸੇ ਤੇ ਚੱਲਦੇ ਆ। ਹਾਂ
ਓਏ ਰੀਕਾਲ ਤੇ ਆਊਗਾ ਉਹ, ਵੇਟ ਕਰੋ ਯਾਰ। ਉਹ ਫੋਨ ਕੱਟਿਆ ਗਿਆ, ਪੁੱਛੀ ਕਿਵੇਂ।
ਚੱਲ ਠੀਕ ਹੈ। ਨਹੀਂ ਨਹੀਂ, ਇੱਥੇ ਆ ਜਾਓ, ਇੱਥੇ ਆ ਜਾਓ ਯਾਰ, ਸਹੀ ਗੱਲ ਆ, ਮੁੜ ਕੇ ਇੱਥੇ ਮਰ ਗਏ ਜੇ।
Watch out!
ਉਹ ਫੋਨ ਕੱਟਿਆ ਕੁਲਦੀਪ,
ਜਾਓ ਫਿਰ, ਜਾਓ, ਮੈਂ ਤਾਂ
ਮੈਂ ਤਾਂ ਆਪ ਗਿਆ।
ਦੇਖੀ।
ਫੋਨ ਕੱਟਿਆ ਗਿਆ ਦੇਖ।
ਦੁਬਾਰੇ ਲਾਤਾ ਫਿਰ ਮੈਂ।
ਬਈ ਮੈਂ ਗਿਆ, ਆਜੋ।
ਮੈਂ ਨਹੀਂ ਗਿਆ ਫਿਰ, ਹੁਣ ਮੈਂ ਇਹਦੇ ਆਖੇ ਇੱਥੇ ਰੁਕ ਗਿਆ, ਹੁਣ ਤੁਸੀਂ ਦੋਵੇਂ ਹੀ ਆ ਭਰਾਵਾ ਉੱਥੇ।
ਤੇਰਾ ਤਾਂ ਗਲਤ ਗੱਲ ਆ।
ਹੁਣ ਰੀਕਾਲ ਨਹੀਂ ਹੁੰਦੇ ਇਹਦੇ ਚ, ਇੱਕ ਵਾਰੀ ਹੋਣਗੇ ਬਸ, ਹੋ ਗਏ ਹਟੇ ਜਿਹੜੇ।
ਹਾਂ, ਹੁਣ ਰੀਕੋ ਦਾ ਨੀ, ਮੈਂ ਮੁੜ ਪਿਆ ਫਿਰ।
ਮੈਂ ਵੀ ਆ। ਆ, ਉੱਤੇ ਹੈਗਾ ਬੰਦਾ, ਆਜੋ।
ਫਿਰ ਆਉਣਾ ਚੱਲ। ਮੈਨੂੰ ਟੋਲਾ ਮਿਲ ਗਿਆ, ਮੈਂ ਆਉਣਾ। ਚੱਲ ਚੰਗਾ ਕਰਨੇ ਆ ਕੇ ਜਾਣਾ ਤੇਰੀ ਗੋਲੀਆਂ, ਠੀਕ ਹੈ, ਉੱਥੇ ਪਿਆ ਓਏ ਓਏ।
ਆ ਯਾਰ, ਮੇਰੇ ਹੁੰਦੇ ਕਿਵੇਂ ਮਰ ਜਾਣਗੇ?
ਭੈਣ ਦੀ ਲੰਨ, ਮੇਰੇ ਤੋਂ ਬਾਰੀ ਵੇਂਦੀ
ਮੇਰੇ ਹੁੰਦੇ ਕਿਵੇਂ ਮਰ ਜਾਣਗੇ?
ਮਾਰਤਾ ਉਹ।
ਮੇਰੇ ਹੁੰਦੇ ਕਿਵੇਂ ਮਰ ਜਾਣ?
ਮਾਰਤਾ ਕਿ ਮੈਂ ਆਵਾਂ ਮੈਂ ਕਿ ਸਰ ਜੂਗਾ?
ਮੇਰੀ ਹੈਲਥ ਦੇਖੋ, ਮੇਰੀ ਹੈਲਥ, ਮੇਰੀ ਹੈਲਥ,
ਆ ਗਿਆ, ਆ ਗਿਆ, ਮੈਂ ਆ ਗਿਆ, ਦੋ ਮਿੰਟ ਰੁਕ ਜਾਓ ਬਸ।
ਮੇਰੀ ਹੈਲਥ ਤਾਂ ਦੇਖੋ।
ਹੈਲਥ ਦੇਖ ਲਈ ਤੇਰੀ, ਆ ਗਿਆ ਮੈਂ। ਇੱਕ ਪਰਸੈਂਟ ਹੀ ਉੱਡ ਦੋਵਾਂ ਦੀ। ਦੱਸੋ ਬੰਦਾ ਕਿੱਥੇ ਦੀ ਭੈਣ ਦੀ ਗੋਭੀ ਜੀ ਗੋਭਾ।
ਹੁਣ ਤਾਂ ਗਿਆ, ਲੂਟ ਕਰਨੀ ਹੈ, ਇਹਨੂੰ ਪਤਾ ਮੈਨੂੰ।
ਲੂਟ ਨਾ ਕਰ, ਲੂਟ ਮੈਂ ਤੁਹਾਡੇ ਤੋਂ ਕੀ ਕਰਾਉਣੀ ਆ? ਮੈਂ ਤਾਂ ਲੂਟ ਕਦੇ ਉਹੀ ਨਹੀਂ ਕੀਤੀ ਅੱਜ ਤੱਕ। ਮੈਨੂੰ ਤਾਂ ਲੋਕ ਆਪ ਕਹਿੰਦੇ ਆ ਭਾਈ ਲੂਟ ਕਰ ਲਾ, ਲੂਟ ਕਰ ਲਾ, ਮੈਂ ਤਾਂ ਨਹੀਂ ਕਰਦਾ ਹੁੰਦਾ। ਹੂੰ, ਮਤਲਬ ਹੀ ਨਹੀਂ ਯਾਰ, ਜਦੋਂ ਆਪਾਂ ਗਏ ਜੇ ਕੰਮ ਕੀਤਾ ਹੀ ਨਹੀਂ ਨਾ।
Yes yes.
ਹਾਂ, ਬੰਦਾ ਆ ਗਿਆ।
ਆਏ ਚਾਰਜਰ ਵੱਜਿਆ ਸਿਰ 'ਚ।
ਆ ਕੀ ਆ ਓਏ? ਓਏ ਘੋੜੇ ਤੇ ਘੋੜਾ, ਓਏ ਤੇ ਘੋੜੇ ਤੇ ਘੋੜਾ ਚੜਿਆ ਖੜਾ ਓਏ। ਚੌੜ ਨਹੀਂ। ਆ ਜਾ ਓਏ, ਬੈਠੋ, ਕਿਹੜਾ ਬਹਿੰਦਾ ਮੇਰੇ ਨਾਲ? ਮੈਂ ਘੋੜਾ ਲੈ ਕੇ ਚੱਲਿਆ ਬਈ।
ਮੈਂ ਆ ਗਿਆ।
ਆ ਜਾ ਬੈਠ।
ਉਹ ਘੋੜੀ ਹੋਣੀ ਓਏ ਸਾਲਿਆ, ਘੋੜਾ ਨਹੀਂ ਹੋਣਾ।
ਨਹੀਂ, ਉਹ ਤੇਰੇ ਵਰਗਾ ਸੀ ਨਾ ਘੋੜਾ, ਘੋੜਾ ਤੇਰੇ ਵਰਗਾ ਸੀ ਨਾ, ਤਾਂ ਚੜ ਗਿਆ।
ਘੋੜੇ
ਕਰਨਿਆ ਘੈਂਟ ਦੀ ਨਾ।
ਜਮਾ ਜਮਾ ਜਮਾ।
ਕਾਰ ਹਾਂ ਪਰ ਦੁਕਾਨ ਕੋਲੇ ਖੜੀ ਆ ਨਾ, ਕਾਰ ਚੱਕ ਲਿਆਉਂਦੇ।
ਅਨਐਕਸਪੈਕਟਡ।
ਉਹ ਭੈਣ ਦੀ ਗੋਪੀ ਮਰਜ਼ੀ ਕਰਦਾ ਇਹ ਭਰਾਵਾ, ਘੋੜਾ ਇਹ ਕਿਹੜਾ ਕਾਰ ਆ।
ਉਹ ਉਹ ਕੰਧਾਂ 'ਚ ਵੱਜਦਾ ਫਿਰਦਾ ਘੋੜਾ।
ਕਈ ਵਾਰੀ ਮੁੜਦਾ, ਕਈ ਵਾਰੀ ਨਹੀਂ ਮੁੜਦਾ, ਹੁਣ ਕੀ ਕਰੀਏ। ਕਾਰ ਕਿੱਧਰ ਗਈ ਆਪਣੀ ਆਪਣੀ?
ਸਾਲੇ ਬਰਕੀ ਡਾਂਗ ਮੇਰੀ ਬਾਕੂ ਅੱਡ ਕੁੜੀ ਜੋੜਾ ਮੋੜੇ ਬੜਾ ਫਿਰਦਾ।
ਵਾਂਗੂ ਜਿਹੜੀ ਤੁਹਾਡੇ ਬੰਦੂਕ ਜੀ ਉਹ ਚੱਲਦੀ ਵੀ ਹੈ ਕਿ ਨਹੀਂ ਓਏ? ਕਦੇ ਚਲਾ ਕੇ ਦੇਖੀ ਆ?
ਕਿਹੜੀ ਕਿਹੜੀ?
ਜਿਹੜੀ ਘਰੇ ਬੰਦੂਕ ਚ ਪਈ ਹੁੰਦੀ ਤੁਹਾਡੇ ਪੇਟੀ ਚ, ਬਾਪੂ ਵਾਲੀ, ਫੁੱਫੜ ਜੀ ਵਾਲੀ।
ਨਹੀਂ, ਉਹ ਤਾਂ ਥਾਣੇ ਆ।
ਹੈ
ਉਹ ਥਾਣੇ ਆ। ਉਹ ਥਾਣੇ ਆ।
ਸਿਆਣੇ ਕੀ ਹੈ
ਥਾਣੇ ਆ, ਥਾਣੇ।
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 ਥਾਣੇ? ਕਿਉਂ ਹੈ, ਕੀ ਕਾਂਡ ਹੋ ਗਿਆ ਅੱਜ?
ਹਾਂ, ਫੜੀ ਗਈ। ਕੁਛ ਨਹੀਂ, ਉਹਦਾ ਐਕਸਪਾਇਰ ਹੋ ਗਈ।
ਸਾਲੇ ਚੋਰੀ ਨਹੀਂ ਸੀ ਹੋਈ ਇੰਨੇ ਟਾਈਮ ਦੀ?
ਚਲੋ।
ਅੱਛਾ, ਕਿਤੇ ਇੰਨੇ ਟਾਈਮ ਦੀ ਚੋਰੀ ਦੀ ਚੱਕੀ ਫਿਰਦੇ ਸੀ ਭੈਣ।
ਐਕਸਪਾਇਰ ਹੋ ਗਈ। ਨਹੀਂ ਨਹੀਂ, ਐਕਸਪਾਇਰ ਹੋ ਗਈ। ਐਕਸਪਾਇਰ ਹੋ ਗਿਆ ਉਹ ਲਾਇਸੈਂਸ।
ਹਾਂ, ਬਾਹਲੀ ਪੁਰਾਣੀ ਉਹ ਭੈਣ ਚੋ ਯਾਰ ਹਨਾ।
ਓ ਯਾਰ,
ਚੱਲ ਦੇ ਦੇ ਪੈਸੇ ਬਚੇ ਤਾਂ।
ਹਾਂ ਸਭ
ਲਾਇਸੈਂਸ ਐਕਸਪਾਇਰ।
ਚੱਲ ਆ, ਚੱਲ ਗਏ ਫਿਰ।
ਕਰਦੀ ਹੈ ਵੀ
ਸਮਝ ਆ ਗਈ ਹੁਣ?
ਆ ਜਾ।
ਕੋਈ ਨਹੀਂ।
ਅਹ ਜਾਂਦੇ ਹੁਣ।
ਓ ਸੌਰੀ। ਨਹੀਂ ਨਹੀਂ।
ਆ ਜਾਓ ਓਏ, ਸਰਕਲ ਆ ਗਿਆ, ਬਹਿ ਜਾਓ। ਆਇਆ ਕਰਨੇ ਆ।
ਭੁੱਲ ਜਾਂਦੇ ਯਾਰ। ਆ ਗਿਆ।
ਕੱਟ ਦੇ ਮਾੜੀ ਜੀ। ਕੱਟ ਦੇ, ਬੇਇੱਜ਼ਤੀ ਜਿਹੀ ਹੋ ਜੂਗੀ।
ਮੈਨੂੰ ਤਾਂ ਰੈੱਡ ਡਾਟ ਮਿਲਿਆ, ਹੋਲੋ ਲਾਈ ਫਿਰਦਾ ਇੱਕ ਤੇ ਇੱਕ ਤੇ ਹੈ ਵੀ ਨਹੀਂ।
ਦੋ ਦਾ ਲੈ ਲਓ। ਰੈੱਡ ਵੀ ਹੈ ਇੱਕ, ਰੈੱਡ ਡੋਟ।
ਤਿੰਨ ਕਰੀ ਪਲਟਾਉਂਗਾ ਇਹਨੂੰ ਜਾਂਦਾ ਮੈਂ।
ਚਲੋ ਬੰਦਾ ਮਾਰਿਆ ਕੋਈ।
ਬਾਹਲਾ ਨਹੀਂ, ਦੋ ਮਾਰਤੇ ਮੈਂ।
ਬੰਦੇ ਬਹੁਤ ਪਏ ਆ ਯਾਰ। ਗਾਂਹ ਉਹ ਅਜੇ ਤਾਂ ਆਪਾਂ ਨੂੰ ਰੋਬੋਟ ਨਹੀਂ ਟੱਕਰੇ। ਗਾਂਹ ਫਿਰਦੇ ਆ ਉਹ ਵੀ।
ਆਹ ਮੈਚ ਤਾਂ ਤੇਰੀ ਰਿਕਾਰਡਿੰਗ ਵਾਲਾ ਹੈ ਨਹੀਂ ਕੁਲਦੀਪ।
ਉਹ ਚੀਕੀ ਫਿਰਦਾ ਜਿਹੜਾ।
ਹਾਂ ਨਹੀਂ, ਆਪਾਂ ਕਿਹੜਾ ਭੈਣ ਚੋਦ ਚਿਕਨ ਵਾਸਤੇ ਦਿਖਾਉਣਾ ਹੁੰਦਾ, ਆਪਾਂ ਤਾਂ ਭੁੱਲ ਨਹੀਂ ਹੁੰਦੀ ਆ ਬਸ।
ਹਾਂ।
ਆਪਾਂ ਨੂੰ ਕਿਹੜਾ ਖੇਡਣਾ ਹੁੰਦਾ।
ਉਹ ਜਿਹੜਾ ਤੁਸੀਂ ਲੂਟ ਕਰਦੇ ਹੋ ਨਾ, ਬੋਰਿੰਗ ਹੋ ਜਾਂਦਾ।
ਆਪਾਂ ਚੈਨਲ ਬਣਾਈਏ ਭੂਰੂ। ਭੂਰੂ ਦਾਸ।
ਹਾਂ ਇਹ ਤਾਂ ਹੈ।
ਜਿਹੜਾ ਲੂਟ ਵਾਲਾ ਸੀ ਟਾਈਮ ਨਹੀਂ ਹੁੰਦਾ, ਉਹ ਬੋਰਿੰਗ ਹੁੰਦਾ।
ਉਹ ਚੱਲੂਗਾ।
ਫਾਈਟ ਵਾਲਾ ਨਾਲ ਇੱਕ ਉਹ ਚੱਲਦਾ ਰਹਿੰਦਾ। ਬੰਦੇ ਹੋਣਗੇ ਤੇਰੀ ਕਾਲ ਤੇ ਲੈ ਕੇ ਚੱਲਿਆ।
ਹੂੰ
ਲੋਕ ਤਾਂ ਕਹਿੰਦੇ ਹੁੰਦੇ ਹੱਸਣ ਲਈ ਕਮੈਂਟ ਕਰੋ ਜਾਂ ਫੋਲੋ ਕਰੋ, ਆਪਾਂ ਕਹਿੰਦੇ ਬੋਰ ਹੋਣ ਲਈ ਫੋਲੋ ਕਰੋ।
ਸਹੀ ਗੱਲ।
ਨਹੀਂ, ਗਲਤ ਕਹਿ ਗਏ।
G T A G T A G T A ਯਾਦ ਕਰ।
ਹਾਂ ਜੀ ਟੀ ਜ਼ਿਆਦਾ ਮੇਰੇ। ਪਹਿਲਾਂ ਮੈਂ ਜੀ ਟੀ ਏ ਦੀ, ਪਰ ਭੈਣ ਨੀ ਵੱਡਾ ਬੜਾ ਜਗਾੜ ਬਣੂਗਾ।
ਇੱਥੇ ਬੰਦੇ ਆ।
ਅਠੱਤੀ ਸੌ ਦਾ ਨਹੀਂ, ਛੇ ਹਜ਼ਾਰ ਦਾ।
ਉਹ ਫਿਰ ਮੈਂ ਨੇੜੇ ਕਰਦਾ ਸੀ, ਤੁਸੀਂ ਪਹਿਲਾਂ ਹੀ ਉਤਰ ਕੇ ਦੋ ਤੋਂ ਬੈਠੀ ਆ ਜੀ।
ਓ ਯਾਰ, ਆ ਕੀ?
ਮੈਂ ਵੀ ਨਾਲ ਬਹਿ ਗਿਆ ਹੁਣ। ਉਹ ਮੈਂ ਤਾਂ ਮੁੜਦੀ ਆ ਫਿਰ ਰੋਕਣਾ, ਹੁਣ ਤੂੰ ਕਿੱਧਰ ਰਹੀ ਜਾਂਦਾ?
ਨਹੀਂ ਨਹੀਂ ਉਹਦਾ ਸੀ ਇਹ।
ਤੇਲ ਮੁੱਕ ਗਈ ਬਈ।
ਉਹ ਬੰਦਾ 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 ਐਸੇ ਚ ਹੀ ਆ ਜਾ, ਕਰ ਲਿਆ।
ਬਈ ਤੇਲ ਮੁੱਕ ਗਿਆ ਸੀ।
ਇਹਦੇ ਚ ਹੀ ਆ, ਤਾਂ ਆ ਜਾ, ਇੱਧਰ ਦੀ ਆ ਜਾ।
ਚੋਕ ਤੇ ਚੱਲ ਜਾਂਦੀ ਸੀ।
ਚੋਕ ਨੂੰ ਥੋੜਾ ਮੋਟਰਸਾਈਕਲ ਆ ਇਹ।
ਉਹ ਚੋਕ ਲਾਈ ਸੀਗੀ।
ਉਹ ਮੋਟਰਸਾਈਕਲ ਕੋਈ ਆਊਗਾ, ਮੋਟਰਸਾਈਕਲ ਕਹਿੰਦਾ ਬੰਦਾ ਯਾਰ ਕੋਈ ਆਊਗਾ।
ਤੇਲ ਮੁੱਕ ਗਿਆ।
ਮੋਟਰਸਾਈਕਲ ਆਇਆ ਆਇਆ, ਹਟ ਲੈ। ਦੋ ਨੰਬਰ ਆਈ ਮੇਰੇ ਨਾਲ ਬੰਦਾ ਤਾਂ। ਹਾਂ,
ਆਈ ਜਾਂਦਾ ਮੈਂ ਆਈ ਜਾਂਦਾ। ਤੇ ਫਿਰ ਉੱਤੇ ਵੀ ਜਾਓ ਹੈਗਾ ਤਾਂ ਆ ਪਤਾ।
ਇੱਕ ਮਿੰਟ, ਆਪਣੇ ਉੱਤੇ ਆ ਇਹ ਯਾਰ। ਫਿਰ ਆਜੋ ਪਰਲੇ ਪਾਸੇ ਚੱਲਦੇ ਆ ਓਏ।
ਉਹ ਤਾਂ ਹੈ
ਆਜੋ,
Watch out!
ਤੁਹਾਡੀ ਛੱਤ ਤੇ ਹੈ, ਤੁਹਾਡੀ ਛੱਤ ਤੇ ਹੈ।
ਉਧਰ ਦੀ ਮਾਰਾਂਗੇ ਇਹਨੂੰ। ਠੀਕ ਆ, ਅਸੀਂ ਆ ਗਏ।
ਅੱਛਾ।
ਨੇੜੇ ਇੱਕ ਹੀ ਹੈ ਮੇਰੇ ਕੋਲੇ।
ਆਜੋ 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 ਆਜੋ। ਕੋਈ ਨਾ, ਮਾਰ ਦਾਂਗੇ, ਲੋੜ ਹੀ ਨੇੜਦੀ ਇਹਦੇ ਹੁੰਦੇ ਨੇੜਨ ਦੀ ਕੀ ਲੋੜ ਆਪਾਂ ਨੂੰ।
ਇੱਕ ਹੈੱਡਫੋਨ ਵਾਲੇ ਮਹਿੰਗੇ ਸਾਲਿਆਂ ਨੂੰ ਉਹਦੀ ਪਤਾ ਲੱਗ ਜਾਂਦਾ ਥੱਲੇ ਤਾਂ ਕਿੱਥੇ ਫਿਰਦਾ।
ਮੇਰੇ ਕੋਲ ਤਾਂ ਇੱਕ ਵੀ ਹੈ ਨਹੀਂ।
ਉਹ ਤਾਂ ਮੈਂ ਦੇਖ ਲਿਆ ਬਾਬਾ ਤੇ ਕੋਠੇ ਤੇ ਚੜ ਕੇ
ਸਹੀ ਗੱਲ ਹੈ, ਨਹੀਂ ਤਾਂ ਕਿੱਥੇ ਪਤਾ ਲੱਗਦਾ ਸੀ।
ਭਾਲੀ ਜਾਣਾ ਸੀ। ਨਹੀਂ ਇਹਨਾਂ ਨੇ ਸਾਰਾ ਦਿਨ ਭਾਲੀ ਜਾਂਦੇ ਤਾਂ ਨਹੀਂ ਸੀ ਹੁੰਦਾ ਸੀ।
ਹੈਂ, ਕਿੱਥੇ ਜੇ ਬੈਠਾ ਹੋਇਆ ਸੀ ਕਰਨੇ, ਮੈਂ ਸਾਹਮਣੇ ਹੁੰਦਾ ਇਹਦੇ, ਮਾਰ ਦਿਓ ਚੰਗਾ।
ਆ ਉਰਲੀ ਚੁੰਡ ਚ, ਉਰਲੀ ਚੁੰਡ ਚ, ਉਰਲੀ ਚੁੰਡ ਚ।
ਉਹ ਫਿਰਦਾ ਇੱਥੇ ਆ, ਮੈਂ ਸਾਹਮਣੇ
Watch out!
ਉੱਡਣ ਵਾਲਾ ਕਿਹਦੇ ਕੋਲੇ ਜਾਓ, ਉੱਡਣ ਵਾਲਾ ਕਿਹਦੇ ਕੋਲੇ ਜਾਓ।
ਫਿਰਦਾ ਇਹਨਾਂ ਦੇ। ਮੇਰੇ ਕੋਲੇ ਹੱਥ, ਮੈਂ ਜਾਣਾ ਫਿਰ ਕਵਰ ਦੇਵੋਗੇ?
Defend the mark.
ਹਾਂ ਹਾਂ ਖੜਾ ਰੱਖੀ ਉਹਨੂੰ, ਪਰ ਜੇ ਉਹ ਬਹਿ ਗਿਆ, ਬਹਿ ਕੇ ਮਾਰੀਆਂ ਉਹਨੇ ਫੇਰ ਗਲਤ ਹੋ ਜੂ।
ਮਾਰਤਾ।
ਆ ਮੈਂ ਮਾਰਿਆ।
ਉਹ ਥੱਲੇ ਗੱਡੀ
ਥੱਲੇ ਗੱਡੀ, ਥੱਲੇ ਗੱਡੀ।
ਉਹਦੇ ਚ ਪੈ ਰਹੀਆਂ, ਨਾਲੇ ਅਪਾਰਟਮੈਂਟ ਚੋਂ ਵੀ ਪੈ ਰਹੀਆਂ, ਅਪਾਰਟਮੈਂਟ ਚੋਂ।
ਰੋਗੀ ਮੈਨੂੰ ਲੱਗਦਾ ਇਹ। ਯਾਰ ਤੇਰਾ ਭੈਣ ਤੇਰਾ ਟਰੱਕ ਜਾ ਮੇਰੇ ਪੈਰ ਰਹੀਆਂ ਅਪਾਰਟਮੈਂਟ ਚ ਉਹ।
ਆ ਰੁਕ ਗਿਆ ਟਰੱਕ, ਟਰੱਕ ਰੁਕ ਗਿਆ।
ਭੈਣ ਨੇ ਕੋਲ ਸਕੋਪ ਹੀ ਨਹੀਂ।
ਤੇ ਅਪਾਰਟਮੈਂਟ ਵਾਲਾ ਤੰਗ ਕਰੀ ਜਾਂਦਾ।
ਕੱਢ ਲੈ ਟੈਕਸ ਲੈ ਲਈ ਮੇਰੇ ਤੋਂ। ਜਿਹੜਾ ਜਦੋਂ ਮੁੜ ਕੇ ਆਇਆ ਉਦੋਂ ਲੈ ਲਈ, ਹੁਣ ਕਾਲ ਨਾ।
ਮੈਂ ਗੋਲੀਆਂ ਮਖਾ ਲੀਆਂ ਸਾਰੀਆਂ। ਉਹ ਕੋਈ ਹੋਰ ਮਾਰ ਕੇ, ਉਹਨੂੰ ਹੋਰ ਮਾਰ ਕੇ
Watch out!
ਗੱਡੀ ਇੱਕ ਹੋਰ ਆ ਗਈ ਇਹਨਾਂ ਕੋਲੇ। ਇੱਕ ਨੌਕਾ ਮੇਰੇ ਵੀ ਪੈ ਗਈਆਂ, ਪਤਾ ਨਹੀਂ ਕਿੱਥੇ। ਇੱਕ ਨੌਕਾ ਦੇ ਕੋਲ, ਪਰ ਉਹ ਆ ਦੂਜਾ। ਪੈ ਰਹੀਆਂ ਭੈਣ ਚੋਦ, ਉੱਥੇ ਪੈ ਰਹੀਆਂ।
ਅਪਾਰਟਮੈਂਟ ਚ ਪਈ ਜਾਂਦੀਆਂ।
ਹਾਂ ਹਾਂ, ਅਪਾਰਟਮੈਂਟ 'ਚ
ਚੱਲ ਬੰਕੂ ਚੱਲ ਚੱਲ, ਖੜਨਾ ਰਵਾਈ ਹੋ ਜਾਂਦੇ ਆ।
ਮੇਰੀ ਮੌਲੀ ਚ ਜਾਣਗੇ ਤਾਂ।
ਬੰਕੂ ਆ ਜਾ।
ਆਜੋ ਆਜੋ ਆਜੋ। ਮਾਰਤੇ। ਮੈਂ ਇੱਕ ਨੌਕ ਕੀਤਾ ਸੀ, ਮੈਨੂੰ ਕਿੱਲ ਵੀ ਨਹੀਂ ਦੇ ਦਿੱਤਾ ਉਹਦਾ ਮੇਰੇ ਸਾਲੇ ਨੇ।
ਇੱਥੇ ਪਏ ਹੋਣਗੇ ਆਇਓ ਡੱਬਿਆਂ 'ਚ ਦੇਖ ਲਓ।
ਉਹ ਆਉਣਗੇ ਆਪਣੇ ਤੇ ਹੁਣ, ਠੀਕ ਹੈ ਨਾ? ਨਿਗਾਹ ਰੱਖਿਓ, ਨਹੀਂ ਫਿਰ ਆਪਾਂ ਨੂੰ ਜਾਣਾ ਪਊ ਉਹਨਾਂ ਤੇ ਵੀ।
ਆ ਜਾਣ ਦੋ ਯਾਰ, ਡਰਦੇ ਆ।
ਮੈਂ ਨੌਕ ਕਰਦਾ ਹੀ ਰਹਿ ਗਿਆ ਯਾਰ।
ਉਹ ਛੱਡੋਗੇ ਕੁਛ ਓਏ?
ਪੀਣੇ ਦੀਆਂ ਗੋਲੀਆਂ ਪਈਆਂ ਇੱਥੇ, ਚੱਕ ਲਓ ਹੋਰ ਹੋਰ ਚੱਕ ਲਓ। ਹਾਂ,
ਯਾਰ ਸਕੋਪ ਵੀ ਨਹੀਂ ਮਿਲਿਆ। ਸਾਡਾ ਰੈੱਡ ਡਾਟ ਅੱਠ ਐਕਸ ਲੈ ਤੂੰ ਮੇਰੇ ਤੋਂ।
ਟੀਕੇ ਟੂਕੇ ਲਾ ਲਓ ਬਾਈ, ਬਾਅਦ ਚ ਨਾ ਗਏ ਉਹ ਚੱਲਦੇ ਨਹੀਂ ਕਿਤੇ। ਆ ਐਮ ਫੋਰ ਰੁਪਈਏ ਚੱਕ ਲਓ,
ਆਲਾ ਕਿੱਥੇ ਆਲਾ ਆਲਾ ਆਲਾ, ਮੈਂ ਤੇਰੇ ਚ ਪਤਾ ਨਹੀਂ ਕਿੰਨੇ ਨੰਬਰ ਆ ਮੈਂ। ਆਲਾ
ਐਮ ਫੋਰ ਰੁਪਈਏ ਚੱਕ ਲਓ,
ਅੱਛਾ ਇੱਥੇ ਪਈ ਸੀ ਪੇਟੀ। ਚੱਲ ਟੂ ਐਕਸ ਤਾਂ ਦੇ ਪਾਉਂਗਾ ਟੋਪੀ ਬਾਕੀ ਦਾ।
ਐਮ ਫੋਰ ਵੀ ਪਈ ਚੱਕ ਲਓ।
ਅਪਾਰਟਮੈਂਟ ਵਾਲੇ ਦੇਖੋ ਬੰਦੇ ਉਹਨਾਂ।
ਅਪਾਰਟਮੈਂਟ ਵਾਲ ਦੇਖੋ ਹੁਣ।
ਉਹ ਬੰਦਾ ਆ ਗਿਆ।
ਆ ਉੱਤੇ ਬੰਦਾ ਇੱਕ ਬੰਦਾ ਆ ਗਿਆ ਉੱਤੇ,
ਪੰਜਾਂ ਪੰਜਾਂ ਉਹਦੇ, ਪੰਜਾਂ ਟੌਪ ਤੇ ਆ, ਪੰਜਾਂ ਉਹਦੇ ਅੰਦਰ ਵੜ ਕੇ ਪੌੜੀਆਂ ਤੇ ਕਰਨੇ ਨਾ ਪੰਗਾ ਲੈ। ਵੈਰੀ ਗੁੱਡ, ਮਾਰਦਾ ਤਾਂ ਮੈਂ ਰਹਿ ਗਿਆ ਉਹਨੂੰ ਬੈਂਚ।
ਉੱਤੇ ਬੰਦਾ ਮੈਨੂੰ ਪਹਿਲੇ ਦੇਖ ਗਿਆ ਸੀ।
ਫਿਰ ਬੋਲਿਆ ਨਹੀਂ।
ਬੜਾ ਛੇਤੀ ਦੱਸਿਆ ਤੂੰ।
ਓਹ
ਮੈਂ ਕਹਿੰਦਾ ਸੀ, ਮੈਂ ਕਿਹਾ ਹੋਰ ਸੀ।
ਜੇ ਭੋਰਨ ਦੇ ਪੈਸੇ ਮਿਲਦੇ ਹੁੰਦੇ
ਅਪਾਰਟਮੈਂਟ ਵਾਲੇ ਅਪਾਰਟਮੈਂਟ ਵਾਲਾ
ਭੈਣ ਚੋਦ ਕਰੋੜਪਤੀ
ਵੈਸੇ ਗੱਲ ਹੈ ਇੱਕ
ਗੇਟ ਖੁੱਲਿਆ ਇੱਥੇ,
ਹੁੰਦੇ।
Watch out!
ਹੈਂ ਓਏ ਗੱਲ ਤਾਂ ਸੁਣੋ, ਗੱਲ ਨਹੀਂ ਸੁਣਦੇ।
ਇੱਥੇ ਬੰਦਾ।
ਹਾਂ, ਸਮਝ ਗਿਆ ਮੈਂ, ਕਰੋੜਪਤੀ ਹੁੰਦੇ।
ਜੇ ਭੋਰਨ ਦੇ ਪੈਸੇ ਮਿਲਦੇ ਹੁੰਦੇ ਆਪਾਂ ਤਾਂ ਕਰੋੜਪਤੀ ਹੁੰਦੇ ਉਹਨੂੰ।
ਤੇ ਹੋਰ
ਵੇ ਮੰਨਿਆ ਅ, ਬੰਕੂ ਆਪਣੇ ਸਭ ਤੋਂ ਜ਼ਿਆਦਾ ਅਮੀਰ ਹੁੰਦਾ।
ਤੇ ਮੈਂ ਕੀ ਹੁੰਦਾ,
ਅੰਬਾਨੀ ਆਪਾਂ ਤੋਂ ਰਾਇ ਲਿਆ ਕਰਦਾ ਤੂੰ।
ਮੈਂ ਤਾਂ ਅੱਗ ਵੀ ਪੈਸੇ ਨਾਲ ਬਾਲਦਾ ਫਿਰ, ਮੈਂ ਤਾਂ ਅੱਗ ਵੀ ਪੈਸੇ ਨਾਲ ਬਾਲਦਾ।
ਹਲੇ ਇੱਕ ਹੋਰ ਭੋਰੀ ਜਾਂਦਾ, ਇਹ ਤਾਂ ਪੈਸੇ ਇਕੱਠੇ ਕਰਦਾ ਹੀ ਭੋਰਦੇ ਕਰਦਾ ਹੋਰ ਕਮਾ ਲਿਆ ਕਰਦਾ। ਇਹਦੇ ਉੱਤੇ ਜਾਣਾ ਪਊਗਾ ਬਈ, ਸਕੋਪ ਐ ਨਹੀਂ ਮੇਰੇ ਕੋਲ ਤਾਂ ਕੋਈ।
ਪਾਸੇ ਹੋ ਜਾ। ਮੇਰੇ ਕੋਲ ਤਾਂ ਆਪ ਹੈ ਨਹੀਂ, ਮੈਂ ਛੇ ਦਾ ਸਿੱਟ ਕੇ ਆਇਆ ਥੱਲੇ।
ਛੱਡ ਕੇ ਫਿਰ ਕਦੋਂ ਆਇਆ
ਉਹੀ ਜੀ ਕੀਤਾ ਲਾਉਣ ਵਾਸਤੇ ਹੈ ਨਹੀਂ ਸੀ ਕੁਛ ਕਾਸੇ ਤੇ।
ਸਾਲਾ? ਮੈਨੂੰ ਦੱਸ ਕਿੱਥੇ ਆ ਉਹ ਚੱਕਣ ਜਾ ਵੜਿਆ।
ਚਿੱਤਰਾਂ ਚਿੱਤਰਾਂ ਤੇ ਲਾ ਲੈਂਦਾ, ਹੋਰ ਕਿਤੇ ਨਹੀਂ ਲੈਂਦਾ।
ਆ ਮੈਂ ਚੱਕ ਕੇ ਲਿਆਉਣਾ, ਆ ਗਿਆ ਮੈਂ ਚੱਕ ਕੇ ਲਿਆਉਣਾ,
ਚੱਕ ਕੇ ਲਿਆ
ਚੱਕ ਕੇ ਲਿਆਉਣਾ। ਉੱਥੇ ਹੁੰਦਾ ਨਹੀਂ ਕੋਈ, ਲੈ ਗਿਆ ਚੱਕ ਕੇ।
ਕਿਸੇ ਨੇ, ਚੱਕ ਲਿਆਉਣਾ ਹੋਰ ਨਾ ਛੱਡ ਪਰਾਂ ਮੁੜਿਆ ਹੋਣਾ। ਉਹ ਚੱਲ ਗਏ ਉਹਦੇ ਉੱਤੇ ਚੱਲ ਗਏ ਫਿਰ।
Defend the mark.
ਓਏ ਇਹਦੇ ਕੋਲ ਚੜਨਾ ਹੈ, ਚਲੋ ਆ ਜਾਓ।
ਹੋਰ ਗੱਡੀ ਚੱਕੋ ਆਪਣੀ, ਗੱਡੀ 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 ਗੱਡੀ।
ਮੈਂ ਗਿਆ ਉੱਡ ਕੇ, ਮੈਂ ਉੱਡ
ਆ ਖੜੀ
ਅਸੀਂ ਗੱਡੀ ਲਿਆਉਣੇ ਆ ਬਾ, ਗੱਡੀ ਲਿਆਉਣੇ ਹਟ ਲਿਆ ਮੇਰੇ ਕੋਲ ਹੈਗਾ ਵੀ ਚੱਲ ਆਪਾਂ ਗੱਡੀ ਲੈ ਕੇ ਚੱਲਦੇ ਆ।
ਕੇ ਗਿਆ।
ਜਾ ਗੱਡੀ ਕਿੱਥੇ ਆਪਣੀ?
ਤੇ ਗੱਡੀ ਲਿਆਓ,
ਗੱਡੀ 'ਚ ਤਾਂ ਤੇਲ ਮੁਕਾਤਾ ਸੀ ਪਰ
ਯਾਰ,
ਉਹ ਇਹਨਾਂ ਦੀ ਲਿਆਓ ਯਾਰ।
ਆ ਰਿਹਾ ਇੱਕ ਹੈਗੀ ਆ ਗੱਡੀ ਮੇਰੇ ਕੋਲ ਲੈ ਆਂਦੀ।
ਜਾ ਚੱਕ ਤੇ ਲੈ ਕੇ ਆ, ਸਾਡਾ ਚੜਾ ਲਈ। ਛੱਡ ਲਿਆ ਜਾ, ਉਰੇ ਲਿਆ ਲਿਆ ਗਾਂਹ ਲਿਆ।
ਮੈਨੂੰ ਤਾਂ ਲੱਗਦਾ ਹੈ ਨਹੀਂ ਯਾਰ ਬੰਦਾ ਹੈਗਾ।
ਚੱਲ ਜਾ ਤੂੰ ਚੱਲ, ਉਹਨੂੰ ਚੜਾ ਲਿਆ ਸਾਡੇ ਵੱਲ ਨੂੰ। ਮੈਂ ਤਾਂ ਉੱਡ ਕੇ ਆ ਜਾਊਂ, ਤੁਹਾਡੇ ਕੋਲ ਉੱਡਣ ਵਾਲਾ ਹੈ ਨੀ ਗਾ, ਉਹਨੂੰ ਚੜਾ ਕੇ ਲਿਆ ਸਾਡੇ ਵੱਲ।
Watch out!
ਤੁਸੀਂ ਆ ਜਾਓ ਯਾਰ, ਮੈਂ ਜਾਣਾ।
ਦੋਵਾਂ ਤਾਂ ਹਾਂ।
ਓਏ ਉਹਦੇ ਕੋਲ ਉੱਡਣ ਵਾਲਾ ਹੈ ਨੀ ਯਾਰ। ਉਹ ਕਰਤਾ ਕੰਮ, ਜਾ ਚੱਲ ਆ ਜਾ, ਚੱਲ ਉਹ ਤੇ ਚੱਲ।
ਉਹ ਯਾਰ ਕਿੱਲਾ ਕਹਿੰਦਾ ਮੈਨੂੰ, ਕਹਿੰਦਾ ਕਿੱਲ ਆ।
ਉਹ ਚੜਾਊਗਾ ਤੈਨੂੰ।
ਯਾਰ
ਕਰਨੇ ਕੋਈ ਇੱਕ ਅੱਧਾ ਮਾਰਿਆ ਸੀ ਕਿ ਨਹੀਂ? ਕਿੰਨੇ ਆਏ?
ਇੱਕ ਹੀ ਆ ਪਰਲੇ ਘਰ ਚ ਯਾਰ, ਇੱਕ ਹੀ ਆ। ਉਹ ਮੈਨੂੰ ਕੁਲਦੀਪ ਕਹਿੰਦਾ ਕਿੱਲ ਆ, ਮੈਂ ਹੱਥ ਮੋਢੇ ਤੇ ਧਰ ਕੇ ਤਾਂ ਨੂੰ ਚੜ ਗਿਆ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਕੋਈ ਨਾ।
ਬੰਕੂ ਸੀਰੀਅਸਲੀ ਕਹਿੰਦੇ, ਤੂੰ ਉਹ ਨਾ ਕਰਿਆ ਕਰ, ਗੱਡੀ ਨਾ ਚਲਾਇਆ ਕਰ। ਮਜ਼ਾਕ ਦੀ ਗੱਲ ਨਹੀਂ, ਸੀਰੀਅਸਲੀ ਕਹਿ ਰਹੇ ਹਾਂ ਇਹ ਗੱਲ।
ਮੌਲੀ ਕਿੱਥੇ ਸਿੱਟਾਂ ਹੁਣ ਮੈਂ? ਤਾਂ ਸਿੱਟ ਕੇ ਦੇਣਾ। ਚੱਲ
ਪੌੜੀਆਂ ਤੇ ਬੈਠਾ ਹੈ ਬੰਕੂ।
ਤੁਸੀਂ ਅੰਦਰ ਹੀ ਵੜ ਗਏ, ਮੈਂ ਇੱਥੇ ਬੈਠਾ ਹੀ ਨਹੀਂ। ਉਹ ਉਹ ਚੜ ਜਾ ਚੜ ਜਾ ਉੱਤੇ।
ਆ ਬਈ ਯਾਰ ਆ ਬਾਹਲਾ ਤੇਜ਼ ਆ, ਬਾਹਲਾ ਤੇਜ਼ ਆ ਬਈ। ਉਹ ਨਹੀਂ ਹੁੰਦਾ, ਮਰ ਜਾਓ ਇੱਥੇ ਤਾਂ।
ਗੱਡੀ ਫਸ ਗਈ ਭੈਣ ਚੋਦ। ਰੀਕਾਲ ਨਹੀਂ ਹੁੰਦਾ? ਰੀਕਾਲ ਨਹੀਂ ਹੁੰਦਾ ਕਿ ਹੋਊਗਾ?
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਦੱਸੋ ਯਾਰ ਪਹਿਲਾਂ ਮੈਨੂੰ। ਫਿਰ ਊਂ ਹੀ ਬੋਲਿਆ ਮੈਂ। ਓਏ ਆਉਣਾ ਆਉਣਾ ਭਰਾਵਾ, ਕਾਹਲ ਕਾਹਤੋਂ ਕਰਦਾ?
ਉਹ ਬਈ ਯਾਰ ਬਾਹਲੀ ਭੈੜੀ ਆ ਇਹਦੇ ਕੋਲ ਗੰਨ।
ਤੇਰੇ ਕੋਲ ਹੀ ਆਉਣਾ। ਕੋਈ ਗੱਲ ਗੁੱਲ ਕੁਛ ਨਹੀਂ ਕਹਿੰਦੀ ਮੈਨੂੰ, ਨਹੀਂ ਨਾ ਕੁਛ ਕਹਿੰਦੀ।
ਇਹ ਵੀ ਕਹੂਗਾ ਚਾਰ ਮਾਰਤੇ। ਉਹ ਬੱਲੇ, ਉਹ ਵੈਰੀ ਗੁੱਡ
ਆ ਪਿਆ ਪਿਆ ਆ ਕਰਨੀ ਸੀ ਨਾ ਭੈੜੀ ਇਹਦੇ ਕੋਲੇ, ਆ ਕਰਨੀ ਸੀ ਨਾ ਭੈੜੀ ਇਹਦੇ ਕੋਲੇ।
ਬਈ ਇਹਨੇ ਤਾਂ।